ਤੁਹਾਡਾ ਸਰਪੰਚ ਵਲੌਗ 'ਚ ਸਵਾਗਤ ਹੈ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਅੱਜ ਵਲੌਗ ਪਾਉਣ ਲੱਗੇ ਹਾਂ। ਚਲੋ ਮਿਲਦੇ ਹਾਂ ਤੁਹਾਨੂੰ ਹੁਣ। ਅੱਜ ਆਪਾਂ ਚੱਲੇ ਹਾਂ ਜੀਰੀ ਦੇਖਣ। ਚਲੋ ਤੁਹਾਨੂੰ ਅੱਜ ਮਿਲਦੇ ਹਾਂ ਹੁਣ ਜੀਰੀ ਦੇਖ ਕੇ। ਅੱਜ ਆਪਾਂ ਨੇ ਪਾਣੀ ਲਾਇਆ ਹੋਇਆ ਤਾਂ ਲਾਈਟ ਭੱਜ ਗਈ। ਰੇਹ ਦੀ ਆਪਾਂ ਨੇ ਵੀਡੀਓ ਬਣਾਉਣੀ ਹੋਈ, ਕੱਲ੍ਹ ਆਪਾਂ ਬਾਹਰ ਗਏ ਵੇ ਤੇ ਘਰਦਿਆਂ ਨੇ ਰੇਹ ਪਾਤਾ। ਹੁਣ ਆਪਾਂ ਵਲੌਗ ਪਾਏ ਕਰੂੰਗੇ, ਤੁਸੀਂ ਵਲੌਗ ਪੂਰਾ ਦੇਖੇ ਕਰੋ। ਤੁਸੀਂ ਅੱਜ ਦਾ ਮੌਸਮ ਦੇਖੋ ਕਿੰਨਾ ਸੋਹਣਾ ਹੈ। ਮੀਂਹ ਪਊਗਾ ਅੱਜ, ਗਰਮੀ ਵੀ ਬਹੁਤ ਤੀ, ਮੀਂਹ ਪੈਣਾ ਵੀ ਚਾਹੀਦਾ। ਤੁਹਾਨੂੰ ਉੱਪਰਲੇ ਖੇਤਾਂ 'ਚੋਂ ਗੇੜਾ ਮਰਾ ਕੇ ਲਿਆਉਂਦੇ ਹਾਂ, ਉੱਥੇ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ। ਉੱਥੇ ਆਪਾਂ ਨੇ ਹਲੇ ਵਿਹਲੇ ਛੱਡੇ ਵੇ ਆ, ਕੱਖ ਐਂ ਆ ਪਏ ਆ ਆਪਣੇ। ਆ ਤੁਹਾਨੂੰ ਪਾਣੀ ਵੀ ਦਿਖਦਾ ਹੁਣ, ਆਪਾਂ ਨੇ ਅੱਜੇ ਪਾਣੀ ਲਾਇਆ, ਮੋਟਰ ਚੱਲ ਰਹੀ ਤੀ, ਹੁਣੀ ਲਾਈਟ ਭੱਜੀ ਅੱਧੇ ਘੰਟੇ ਪਹਿਲਾਂ। ਹੁਣ ਆਪਾਂ ਵਲੌਗ ਪਾਏ ਕਰੂੰਗੇ, ਤੁਸੀਂ ਵਲੌਗ ਪੂਰੇ ਦੇਖੇ ਕਰੋ। ਆਪਾਂ ਪਹਿਲਾਂ ਆਪਣੇ ਪੇਪਰ ਤੇ ਵਿੱਚ ਆਪਾਂ ਤਾਂ ਛੱਡਤੇ ਤੇ ਹੁਣ ਆਪਾਂ ਵਿਹਲੇ ਆ, ਹੁਣ ਵਲੌਗ ਪਾਏ ਕਰੂੰਗੇ ਆਪਾਂ। ਤੁਹਾਨੂੰ ਉੱਪਰਲੇ ਖੇਤਾਂ 'ਚੋਂ ਗੇੜਾ ਮਰਾ ਕੇ ਲਿਆਉਂਦੇ ਆ। ਚਲੋ ਜੀ। ਉੱਪਰਲਾ ਇੱਧਰ ਪਾਣੀ ਇੱਕ ਜਗ੍ਹਾ ਹੀ ਪੂਰਾ ਹੋਇਆ, ਇੱਧਰ ਹੀ ਪਾਣੀ ਪੂਰਾ ਹੋਇਆ, ਇੱਧਰ ਤਾਂ ਹਲੇ ਸੁੱਕਾ ਹੀ ਪਿਆ। ਚਲੋ ਕੋਈ ਨਹੀਂ, ਕੱਲ੍ਹ ਨੂੰ ਲਾਈਟ ਆਊਗੀ, ਕੱਲ੍ਹ ਨੂੰ ਚਲਾਉਂਗੇ ਮੋਟਰ, ਕੱਲ੍ਹ ਨੂੰ ਦਿਖਾਉਂਗੇ ਫਿਰ ਤੁਹਾਨੂੰ ਮੋਟਰ ਵੀ ਚੱਲਦੀ ਦਿਖਾਉਂਗੇ। ਅੱਜ ਤਾਂ ਲਾਈਟ ਗਈ ਭੱਜ, ਆਪਾਂ ਲੇਟ ਆਏ ਆ ਮਾੜਾ ਜਿਹਾ। ਹੁਣ ਆਪਾਂ ਵਲੌਗ ਪਾਏ ਕਰੂੰਗੇ। ਚਲੋ ਤੁਹਾਨੂੰ ਹੁਣ ਮੋਟਰ ਪਰ ਜਾ ਕੇ ਮਿਲਦੇ ਹਾਂ। ਆਪਾਂ ਨੇ ਮਿਰਚਾਂ ਮਾਰਚਾਂ ਵੀ ਲਾਈ ਹੋਈਆਂ, ਇੱਕ ਦਿਨ ਮੈਸਾਂ ਵੜ ਗਈਆਂ ਤੇ ਉਹਨਾਂ ਨੇ ਕੰਮ ਖਰਾਬ ਕਰਤਾ। ਤੁਹਾਨੂੰ ਮੋਟਰ ਪਰ ਜਾ ਕੇ ਦਿਖਾਉਂਦੇ ਹਾਂ ਹੁਣ, ਉੱਥੇ ਵੀ ਬਹੁਤ ਨੁਕਸਾਨ ਕਰਤਾ ਉਹਨਾਂ ਨੇ। ਚਲੋ ਹੁਣ ਤੁਹਾਨੂੰ ਮਿਲਦੇ ਹਾਂ ਮੋਟਰ ਪਰ ਜਾ ਕੇ।
ਆਪਾਂ ਮੋਟਰ ਦੇ ਨੇੜੇ ਪਹੁੰਚ ਗਏ ਹਾਂ, ਥੋੜ੍ਹੀ ਜਿਹੀ ਦੂਰ ਆਪਣੀ ਮੋਟਰ ਰਹਿ ਗਈ। ਚਲ ਤੁਹਾਨੂੰ ਹੁਣ ਮਿਲਦੇ ਹਾਂ ਫਿਰ ਮੋਟਰ ਪਰ ਜਾ ਕੇ। ਆਪਾਂ ਮੋਟਰ 'ਪਾ ਪਹੁੰਚ ਗਏ। ਤੁਸੀਂ ਦੇਖ ਸਕਦੇ ਹੋ ਉਰੇ ਉਹਨਾਂ ਨੇ ਮਿਰਚਾਂ 'ਚੋਂ ਮੈਸਾਂ ਵਾੜਤੀਆਂ ਤੀਆਂ। ਆਪਾਂ ਨੇ ਉਰੇ ਮਿਰਚਾਂ ਲਾਈ ਵੀ ਤੀਆਂ, ਕਈ ਬੂਟੇ ਤਾਂ ਵਿੱਚ ਤੋੜ ਵੀ ਦਿੱਤੇ ਉਹਨਾਂ ਨੇ, ਨੁਕਸਾਨ ਕਰਤਾ, ਮੈਸਾਂ ਵਿੱਚ ਵੜ ਗਈਆਂ। ਹੁਣ ਆਪਾਂ ਨੇ ਮਿਰਚਾਂ ਤੋੜਨੀਆਂ ਤੀਆਂ, ਪਰ ਹਲੇ ਹੋਈ ਵੀ ਨਹੀਂ, ਫੇਰ ਤੋੜੂੰਗੇ। ਇੱਕ ਆਪਣਾ ਆਹ ਖਰਾਬ ਕਰਤਾ ਉਹਨਾਂ ਨੇ, ਇਹ ਤਾਂ ਆਪਾਂ ਨੇ ਹੁਣ ਸੈੱਟ ਕਰ ਲਿਆ। ਇੱਕ ਪਰਾਂ ਮਿਰਚਾਂ, ਸ਼ਿਮਲਾ ਮਿਰਚ ਵਾਲਾ ਖਰਾਬ ਕਰਤਾ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਇਹ ਦੇਖੋ, ਉਰੇ ਤਾਂ ਆਪਣਾ ਪਾਣੀ ਕਰਕੇ ਇਹ ਇੱਧਰ ਪਾਣੀ ਖੜਾ ਰਹਿੰਦਾ ਤਾ, ਤਾਂ ਕਰਕੇ ਇੰਨੇ ਬੂਟੇ ਮਰ ਗਏ ਇਹਦੇ ਵਿੱਚ। ਹੁਣ ਖੱਬਲ ਹੋਇਆ ਵਾ, ਸਫਾਈ ਵੀ ਕਰਨੇ ਵਾਲੀ ਹੋਈ ਵੀ ਆ ਮਿਰਚਾਂ 'ਚੋਂ। ਇੱਧਰ ਸਫਾਈ ਸਫੂਈ ਕਰਦੇ ਆ। ਆਹ ਆਪਾਂ ਨੂੰ ਅਮਰੂਦ ਮਿਲਿਆ, ਪਰ ਗਲਿਆ ਵਾ, ਆਪਾਂ ਇਹਨੂੰ ਗੇਰਨ ਲੱਗੇ ਆ। ਇਹ ਤੁਸੀਂ ਦੱਸਿਓ ਕਮੈਂਟਾਂ 'ਚੋਂ ਵੀ ਗਲ ਕਾਹਤੇ ਜਾਂਦਾ, ਤੁਹਾਨੂੰ ਤਾਂ ਪਤਾ ਹੀ ਹੋਊਗਾ। ਆਹ ਦੇਖ ਲਓ, ਉਰੇ ਉਹਨਾਂ ਨੇ ਮੈਸਾਂ ਵਾੜਤੀਆਂ ਤੇ ਉਰੇ ਗੰਦ ਪਾਤਾ, ਖਾਸਾ ਖਰਾਬ ਕਰਤਾ ਕੰਮ। ਸ਼ਿਮਲਾ ਮਿਰਚ ਵੀ ਹੋਈ ਵੀ ਆ, ਇੱਕ ਛੋਟੀ ਜਿਹੀ ਸ਼ਿਮਲਾ ਮਿਰਚ ਹੋਈ ਵੀ ਆ ਉਰੇ, ਤੁਹਾਨੂੰ ਦਿਖਾਉਂਦੇ ਆ। ਆਹ ਏ ਜਮਾਂ ਹੀ ਛੋਟੀ ਜਿਹੀ ਸ਼ਿਮਲਾ ਮਿਰਚ, ਦੇਖੋ। ਸਪਰੇਅ ਹੋਣੇ ਵਾਲੀ ਆ ਇਹਦੇ ਪਰ, ਦੁਬਾਰੇ ਹੋਊਗੀ ਸਾਰੇ ਪਰ ਸਪਰੇਅ। ਸਾਰਾ ਕੰਮ ਖਰਾਬ ਕਰਤਾ, ਇੱਕ ਦਿਨ ਮੈਸਾਂ ਆਈਆਂ ਉਹਨਾਂ ਨੇ। ਆਹ ਤੁਸੀਂ ਜਾਮਣ ਦੇਖੋ, ਕਿੰਨੀ ਵਧੀਆ ਛਾਂ ਹੈ ਜਾਮਣ ਦੀ। ਉਰੇ ਜਦ ਘਰਾਂ ਲਾਈਟ ਲੂਟ ਭੱਜੀ ਹੁੰਦੀ, ਆਪਾਂ ਉਰੇ ਆ ਕੇ ਬਹਿ ਜਾਈਦਾ। ਆ ਪੁਦੀਨਾ ਲਾਇਆ ਤਾਂ ਪੁਦੀਨਾ ਮਰ ਗਿਆ। ਆ ਦੇਖੋ, ਆਹ ਬੇਲ ਬਹੁਤ ਵੱਧ ਗਈ, ਇਹਦੇ ਪਰ ਕੱਦੂ ਕੋਈ ਲੱਗਦਾ ਨਹੀਂ ਹੈਗਾ, ਇੱਕ ਵੀ ਕੱਦੂ ਨਹੀਂ ਲੱਗਿਆ ਹੋਇਆ ਹੈਗਾ। ਬੇਲ ਫੈਲ ਬਹੁਤ ਗਈ ਆਲੇ ਦੁਆਲੇ ਨੂੰ। ਜਾਂ ਤਾਂ ਇਹਦੇ ਪਰ ਸਪਰੇਅ ਹੋਣੇ ਵਾਲੀ ਆ, ਜਾਂ ਫਿਰ ਇਹ ਸੰਘਣਾ ਜ਼ਿਆਦਾ ਹੋਇਆ ਵਾ। ਪਿੱਛੇ ਬਤਾਊਂ ਲਾਏ ਵੇ ਆ, ਉਹਦੇ ਪਾ ਵੀ ਨਹੀਂ ਇੱਕ ਵੀ ਉਤਰਿਆ। ਆਪਣੇ ਸਾਰੇ ਸਮਾਨ 'ਚ ਤੇ ਬਸ ਇਕੱਲਾ ਇਹੀ ਉਤਰਿਆ ਹੋਇਆ, ਮਿਰਚਾਂ ਹੀ ਹੋਈਆਂ। ਆਹ ਕਰੇਲੇ ਦੀ ਬੇਲ ਤੀ, ਇਹਦੇ ਪਾ ਇੱਕ ਵੀ ਕਰੇਲਾ ਨਹੀਂ ਲੱਗਿਆ ਹੈਗਾ। ਆਹ ਇੱਕ ਕਰੇਲਾ ਹੋਇਆ ਵਾ ਛੋਟਾ ਜਿਹਾ, ਜਮਾਂ ਹੀ ਜਮਾਂ ਹੀ ਛੋਟਾ ਜਿਹਾ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਹੁਣ ਅਗਲੇ ਵਲੌਗ 'ਚ। ਅੱਜ ਦੇ ਵਲੌਗ ਲਈ ਇੰਨਾ ਹੀ। ਅੱਜ ਆਪਾਂ ਨੂੰ ਕੰਮ ਆ ਮਾੜਾ ਜਿਹਾ, ਤੁਹਾਨੂੰ ਅਗਲੇ ਵਲੌਗ 'ਚ ਮਿਲਦੇ ਹਾਂ। ਵਲੌਗ ਵਧੀਆ ਲੱਗਿਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।